ਔਰ ਮੈਨੂੰ ਨਜ਼ਾਇਦ ਸਸਾ ਗਿਆ ਮੈਂ ਇਹੋ ਹੀ ਕੰਮ ਕਰ ਬਸ ਤੇ ਇਹ ਫਿਰ ਜਦੋਂ ਇਹਨਾਂ ਨੇ ਦੁਬਾਰਾ ਇਹਨਾਂ ਦਾ ਰਾਬਤਾ ਕੀਤਾ ਕਿ ਸਾਡੇ ਕੋਲ ਐਨਓਸੀ ਹੈਗੀ ਹੈ ਰਿਕੁਆਇਰ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਤੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ ਆ ਥੋੜਾ ਫਿਰ ਕੰਮ ਚੱਲਣਾ ਵਾਹਾਂ ਕਰ। ਮੈਂ ਉਹਨਾਂ ਕੋਈ ਫਿਰ ਪੈਸਾ ਨਹੀਂ ਲਿਆ ਜੀ ਔਰ ਜਦੋਂ ਇਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ ਕਦੀ ਸੋਚਿਆ ਹੈ ਕਿ ਇਹ ਕੰਮ ਮੇਰ ਨਾਲ ਕਰਨਗੇ ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ ਉਹਨਾਂ ਨੂੰ ਪਤਾ ਜੋ ਵੀ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏਟੀਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਹੁੰਦੀ ਸਰ ਦੇ ਵਿੱਚ ਕੋਸਟ ਨੇ 50000 ਰੁਪਏ ਇਹਨੂੰ ਰਿਸ਼ੂ ਕਰ ਲੈਂਦਾ ਹੈ ਅੰਗਰੇਜ਼ ਸਾਹਿਬ ਤੇ ਕਿਥੋਂ ਗ੍ਰੈਪਟਾਰ ਕੀਤਾ ਹੈ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਇਹ ਖਾਸੇ ਲੈਣਾ ਗਿਆ ਸੀ ਕਿੰਨੇ ਦਿਨ ਰਹਿ ਗਏ ਚੱਲ ਮੈਂ ਮੇਰੇ 10 ਦਿਨ ਜੀ ਅੰਜੇਰਜਿੰਦਰ ਜੀ ਅੱਜ ਬਿਜ਼ਨਸ ਨੂੰ ਲੋ ਕਾਰਵਾਈ ਕੀਤੀ ਕੀ ਕਹਿਣਾ ਚਾਹੁੰਦੇ ਹੋ ਕੋਈ ਰੇਵ ਲੱਗਾ ਸੀਗਾ 650 ਹਜ਼ਾਰ ਰਿਸ਼ਵਤ ਲੈਣ ਦੀਆਂ ਫੜਿਆ ਕੀ ਕਹਿਣਾ ਚਾਹੁੰਦੇ ਕੋਈ ਤੁਹਾਡਾ ਪੱਖ ਇਸ ਬਾਰੇ ਜੀ ਮੈਂ ਨਹੀਂ ਜਾਨੀ ਬਸ ਮੈਂ ਉਹਨਾਂ ਕੋਈ ਫਿਰਨਾ ਪੈਸਾ ਨਹੀਂ ਲਿਆ ਜੀ ਅੱਜ ਇਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ ਕਦੀ ਸੋਚਿਆ ਸੀ ਵੀ ਇਹ ਕੰਮ ਮੇਰ ਨਾਲ ਕਰਨਗੇ ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ ਉਹਨਾਂ ਨੂੰ ਪਤਾ ਜੋ ਵੀ ਮੇਰੇ ਤੋਂ ਬੜੇ ਪਿਆਰ ਨਾਲ ਲੈ ਕੇ ਗਏ ਆ ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਨਾਲ ਹਾਂਜੀ ਹਾਂਜੀ ਆਰਕੀਟੈਕਟ ਔਰ ਮੈਨੂੰ ਨਜ਼ਾਇਦ ਫਸਾਇਆ ਗਿਆ ਮੈਂ ਇਹੋ ਹੀ ਕੰਮ ਦਾ ਬਸ ਕਿੰਨੇ ਦਿਨ ਰਹਿ ਕੇ ਚੱਲ ਮੇਰੇ 10 ਦਿਨ ਜੀ ਮੈਨੂੰ ਲਿਜਾਇਆ ਸਰ ਮੈਂ ਇੰਸਪੈਕਟਰ ਇੰਦਰਜੀਤ ਸਿੰਘ ਨਾਇਮਾ ਤੇ ਇੱਕ ਅਕਿਊਜ਼ਡ ਸੀ ਅੱਜ 80ਪੀ ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕੋਰਪੋਰੇਸ਼ਨ ਅੰਮ੍ਰਿਤਸਰ ਤੋਂ ਇੱਕ ਸਾਡੇ ਕੋਲਡੈਂਟ ਸੀਗੇ ਸਾਈਂ ਕਿਰਪਾ ਜੀ ਉਹ ਬਾਈ ਪ੍ਰੋਫੈਸ਼ਨਲ ਐਡਵੋਕੇਟ ਨੇ ਐਂਡ ਉਹ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ ਪਲਾਟ ਦੀ ਜੀ ਉਹਦੇ ਸਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਵੀ ਚੁੱਕੇ ਸੀ ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏਟੀਪੀ ਹਰਜਿੰਦਰ ਇਹਨੇ ਜਾ ਕੇ 10 ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਸਾਰਾ ਸੀਵਰੇਜ ਸਿਸਟਮ ਤੇ ਜ਼ਿੰਮੇਵਾਰੀ ਸੀ ਉਹ ਤੋੜ ਦਿੱਤੀ ਸੀ ਤੇ ਇਹ ਫਿਰ ਜੋ ਇਹਨਾਂ ਨੇ ਦੁਬਾਰਾ ਇਹਨਾਂ ਨਾਲ رابطہ ਕੀਤਾ ਕਿ ਸਾਡਾ ਕੋ ਐਨਓਸੀ ਹੈਗੀ ਹੈ ਰਿਕੁਆਇਰਡ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤੀ ਕਿ 2 ਲੱਖ ਰੁਪਏ ਦਿਓ ਮੈਂ ਤੁਹਾਡਾ ਫਿਰ ਕੰਮ ਚੱਲਣ ਦਵਾਗਾ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਡ ਨੂੰ ਅਪਰੋਚ ਕੀਤਾ ਬਿਜ਼ਨਸ ਫਰੋਨ ਕੰਪਲੀਟੈਂਸਾਈ ਕਿਰਪਾ ਜੀ ਨੇ ਤੇ ਇਹ ਇਹਨਾਂ ਨੇ ਅਕਸਰ ਅਨੁਸਾਰੀ ਜਿਹਨ ਦੱਸੀ ਗੱਲ ਇਹਨਾਂ ਦਾ ਫਿਰ ਆਪਾਂ ਦੇਖ ਕੇ ਵੈਰੀਫਾਈ ਕਰਕੇ ਔਨ ਰਿਕਾਰਡ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏਟੀਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਵਰਕਸਟ ਨੇ 50000 ਰੁਪਏ ਇਹਨਾਂ ਨੂੰ ਰਿਸ਼ੂਤ ਲੈਂਦਾ ਆਂਗੇ ਸੀ ਗ੍ਰਿਫਟਾਰ ਕੀਤਾ ਤੇ ਕਿੱਥੋਂ ਗ੍ਰਿਫਟਾਰ ਕੀਤਾ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਇਹ ਨਾਲ ਪੈਸੇ ਲੈਣ ਆ ਗਏ ਸੀਗੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਸਾਹਮਣੇ ਗ੍ਰਿਫਟਾਰ ਕੀਤਾ ਤੇ ਕੀ ਹੁਣ ਰਿਮਾਂਡ ਵਾਸਤੇ ਨਹੀਂ ਅਜੇ ਤੱਕ ਗ੍ਰਿਫਤਾਰ ਇਹਨਾਂ ਦੀ ਰਾਉਂਡ 2:30 ਵਜੇ ਦੇ ਰਾਉਂਡ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਕੱਲ ਇਹਨਾਂ ਨੂੰ ਅਸੀਂ ਬਾਅਦ ਦੁਪਹਿਰ ਕੋਰਟ 'ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ ਤੇ ਫਿਰ ਉਦੋਂ ਅਸੀਂ ਪੁਲਿਸ ਰਿਮਾਂਡ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਨੂੰ ਕਰਾਂਗੇ ਕਾਰਪੋਰੇਸ਼ਨ ਐਂਟੀਪੀ ਵਿਭਾਗ ਤੇ ਕਾਫੀ ਜਿਹੜੇ ਲੱਗਦੇ ਰਹਿੰਦੇ ਆ ਰੋਕ ਕੇ ਭ੍ਰਸਟਾਚਾਰ ਹੁੰਦਾ ਹੈ ਇਹ ਤਾਂ ਜਿਹੜੀ ਗਾਰਵੀ ਕਿਸੇ ਦੀ ਲੱਗ ਇਹ ਕਰਵਾਇਆ ਤੇ ਕਿਦਾਂ ਅਗਰ ਕੋਈ ਹੋਰ ਅਰੋਪ ਲੱਗਦਾ ਹੈ ਕੋਈ ਹੋਰ ਅਫਸਰ پیسے ਡਿਮਾਂਡ ਕਰਦਾ ਪਬਲਿਕ ਕੋ ਕਰਦਾ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ ਚਾਹੇ ਕੋਈ ਏਟੀਪੀ ਐਮਟੀਪੀ ਬਿਲਡਿੰਗ ਇਨਸਪੈਕਟਰ ਹੈ ਤੋ ਉਹਨੂੰ ਵਿਜੀਲੈਂਸ ਵਗੈਰ ਨੂੰ ਅਪਰੋਚ ਕਰਨਾ ਚਾਹੀਦਾ ਸਾਡੇ ਐਸਐਸਪੀ ਸਾਹਿਬ ਦੇ ਬੜੇ ਕਲੀਅਰ ਇਨਸਟਰਕਸ਼ਨਸ ਨੇ ਤਰੇਲੇ ਸਾਫ ਨੂੰ ਤੋ ਉਹਨਾਂ ਨੇ ਬੜੀ ਕਲੀਅਰ ਫੋਕਸ ਹੈਗਾ ਕਿ ਜਿਹੜੀ ਕਰਪਸ਼ਨ ਹੈ ਉਹ ਕਿਸੇ ਵੀ ਐਂਡ ਤੇ ਜਿਹੜੀ ਹੈਗੀ ਆ ਉਹ ਉਪਰਦਾਸ਼ ਨਹੀਂ ਕਰਦਾ ਹੈਗਾ 50000 ਤੋਂ ਲਵਾ ਕੋਈ ਹੋਰ ਇਹਨਾਂ ਤੋਂ ਬਰਾਮਦ ਹੋਇਆ ਕੋਈ ਨਹੀਂ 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 ਨਥੀ ਉਸ ਤੋਂ ਮੁਲਾਵਾ ਨਹੀਂ ਕਿਹਦਾ ਹੈ ਉਹ ਸੀ